ਜਿੱਥੇ ਅਸੀਂ ਇਸ ਵਕਤ ਖੜੇ ਹਾਂ, ਇੱਥੇ ਇੱਕ ਘਟਨਾ ਵਾਪਰੀ ਸੀ 20 ਦਸੰਬਰ 1990 ਦੇ ਵਿੱਚ। ਇੱਥੇ ਇੱਕ ਗੈਸ ਦੀ ਗੱਡੀ ਪਲਟੀ ਸੀ, ਜਿਸ ਦੇ ਕਰਕੇ ਇਸ ਪਿੰਡ ਦੇ ਵਿੱਚ ਅਨੇਕਾਂ ਮੌਤਾਂ ਹੋਈਆਂ ਸਨ।
ਉਰੇ ਜਦ ਰਾਤ ਕੇ 12 ਵਜੇ ਗੱਡੀ ਗਿਰੀ थी, ਫਿਰ ਅੱਗ ਲੱਗੀ। ਇਸ ਤਰ੍ਹਾਂ ਕਰਕੇ ਫਿਰ ਗਿਣੀ ਨਹੀਂ ਗਏ, ਬਹੁਤ ਅੱਗ ਲੱਗੀ, ਬਹੁਤ ਜ਼ਿਆਦਾ, ਅੱਧੇ ਪਿੰਡ ਮਾ ਫੈਲ ਗਈ।
ਅੱਧੇ ਪਿੰਡ 'ਚ ਅੱਗ ਫੈਲ ਗਈ ਸੀ।
ਹਾਂ।
ਤੇ ਕਿੰਨੀਆਂ ਮੌਤਾਂ ਕਿੰਨੀ ਹੋਈ ਸੀ ਪਿੰਡ ਦੀਆਂ?
ਮੌਤਾਂ 55 ਹੋ ਗਈ ਸੀ ਜੀ।
ਗੱਡੀ ਪਲਟਣ ਦਾ ਕਾਰਨ ਕੀ ਸੀ? ਕਿਉਂ ਪਲਟੀ ਸੀ? ਕੀ ਤਾਂ ਕਰਕੇ ਪਲਟਾਈ ਸੀ ਵੀ ਇੱਥੇ ਛੱਪੜ ਹੈ ਵੀ ਇਹਦੇ ਵਿੱਚ?
ਛੱਪੜ ਕਰ ਉਰੇ ਛੱਪੜ ਕਰਕੇ ਉਲਟਾਈ ਦੀ ਜੀ, ਪਿੱਛੇ ਦੇ ਲੀਕ ਹੁੰਦੀ ਆਈ ਦੀ ਗੱਡੀ। ਮਤਲਬ ਇਕੱਠੇ ਇਕੱਠੇ ਵੀ ਲੈ ਜਾਂਦੇ, ਅੱਗਾ ਪਿੱਛਾ ਲੈ ਜਾਂਦੇ, ਯਾਨੀ ਮਸਾਨ ਘਾਟ ਮੈਂ ਲੈ ਜਿਹੜੇ ਦੇ ਪਿੰਡਾਂ ਵਾਲੇ ਜਿਹੜੇ ਬਾਹਰ ਕੇ ਤੇ ਬੰਦੇ, ਉਹ ਆਣ ਕਾ ਬਹੁਤ ਧੀਰੇ ਦੇ ਲੱਕੜੀ ਗੋਹਾ ਐਰਾ ਵਗੈਰਾ, ਹਾਂ, ਖਾਣੇ ਪੀਣੇ ਨੂੰ ਸਭ ਧੀਰੇ ਦੇ।
ਸਭ ਤੋਂ ਜ਼ਿਆਦਾ ਜੇਕਰ ਦੇਖਿਆ ਜਾਵੇ ਇਸ ਪਿੰਡ ਦੇ ਵਿੱਚ ਇਕੱਠੇ ਜਿਵੇਂ ਆਪਾਂ ਅੱਜ ਵੀ ਦੇਖਦੇ ਹਾਂ, ਕਈ ਐਸੀ ਮੰਦਭਾਗੀ ਘਟਨਾਵਾਂ ਆਉਂਦੀਆਂ ਨੇ ਵੀ ਹਾਂ ਫਲਾਣੇ ਪਿੰਡ ਦੇ ਵਿੱਚ ਤਿੰਨ ਪਰਿਵਾਰਾਂ ਦਾ ਤਿੰਨ ਸਿਵੇ ਇਕੱਠੇ ਬਲੇ ਨੇ, ਪਰ ਇੱਥੋਂ ਸਭ ਤੋਂ ਜ਼ਿਆਦਾ ਸਿਵੇ ਉਦੋਂ ਬਲੇ ਸੀ।
ਹਾਂਜੀ।
34 ਸਾਲ ਹੋ ਗਏ ਜੀ ਇਸ ਗੱਲ ਨੂੰ।
ਠੀਕ ਹੈ।
ਹਾਂ ਜੀ।
ਹੁਣ 90 ਮਾ ਗਿਰੀ।
ਤੇ ਸਰਕਾਰ ਨੇ ਕੁਝ ਮੁਆਵਜ਼ਾ ਕੁਝ ਦਿੱਤਾ ਸੀ ਕਿਤੇ ਜਿਹੜੇ ਪੀੜਤ ਪਰਿਵਾਰਾਂ ਨੂੰ ਕੁਝ ਏਦਾਂ?
ਨਹੀਂ, ਕੁਝ ਥੋੜਾ ਬਹੁਤਾ ਤਾਂ ਦਿਆ ਜੀ ਗੌਰਮੈਂਟ ਨੇ।
ਮੁਆਵਜ਼ਾ ਜੀ ਥੋੜਾ ਬਹੁਤਾ ਦਿਆ ਤਾਂ, ਜਿਹੜਾ ਕਿ ਮਤਲਬ ਨੁਕਸਾਨ ਹੋਏ ਤੇ ਜਿਨ੍ਹਾਂ ਕੇ ਬੰਦੇ ਫੂਕ ਗਏ ਜਾਂ ਮਰ ਗਏ, ਉਹ ਤੋਂ ਬੰਦਿਆਂ ਕੇ ਪਿੱਛਾ ਪੈ ਰਹੇ ਤੇ ਜਿਨ੍ਹਾਂ ਦਾ ਮਤਲਬ ਨੁਕਸਾਨ ਨਹੀਂ ਤਾਂ ਉਹ ਡਬਲ ਲੈ ਗਏ ਤੇ।
ਫਿਰ ਪਿੰਡ ਦੇ ਲੋਕ ਸੀ ਜਿਹੜੇ, ਉਹ ਫਿਰ ਕਿੱਥੇ ਪਿੰਡ 'ਚ ਰਹੇ ਸੀ ਜਾਂ ਪਿੰਡ ਛੱਡ ਕੇ ਚਲੇ ਗਏ ਸੀ?
ਪਿੰਡ ਛੱਡ ਬਾਹਰ ਭੱਜ ਗਏ ਤੇ ਜੀ ਕੁਛ ਤੋਂ ਬੰਦੇ।
ਆਪਣੇ ਸਾਰੇ ਘਰ ਛੱਡ ਕੇ ਭੱਜ ਗਏ ਸੀ।
ਹਾਂ, ਘਰ ਛੱਡ ਕੇ ਬਾਹਰ ਨਿਕਲ ਗਏ ਤੇ ਗਾਉਂ ਦੇ।
ਹੂੰ
ਫਿਰ ਜਹਾਂ ਤੇ ਅੱਗ ਲੱਗੀ, ਉੱਥੋਂ ਬੁਰਾ ਹਾਲ ਥਾ, ਦੇਖਿਆ ਨਹੀਂ ਜਾਂਦਾ।
ਹੂੰ
ਜਿਹੜੇ ਬੰਦੇ ਬਚੇ ਆ ਜੀ, ਭੱਜ ਭੱਜ ਕੇ ਬਚੇ ਆ ਬਾਹਰ।
ਹੂੰ।
ਹਾਂ
55 ਤੁਸੀਂ ਦੱਸ ਦਿਓ ਵੀ ਜਿਹੜੇ ਮਨੁੱਖਾਂ ਦੀ ਜਾਨ ਹੋਈ ਸੀ ਤੇ ਬਾਕੀ ਪਸ਼ੂ ਪੰਛੀ ਜਿਹੜੇ ਬਾਕੀ ਉਹ ਹੁੰਦਾ ਜੀ।
ਹਾਂ, ਉਹ ਤੋਂ ਅੰਦਾਜ਼ਾ ਹੀ ਨਹੀਂ ਜੀ, ਉਹ ਤੋਂ ਅੰਦਾਜ਼ਾ ਨਹੀਂ ਕੋਈ ਪੰਛੀਆਂ ਕੋ।
ਤੁਸੀਂ ਆਪਣੇ ਅੱਖੀ ਸਾਹਮਣੇ ਦੇਖਿਆ ਕੋਈ ਐਦਾਂ?
ਹਾਂ ਜੀ ਹਾਂ, ਮੈਂ ਆਪ ਦੇਖੇ, ਮੈਂ ਆਪ, ਹਾਂਜੀ, ਮੈਂ ਆਪ ਦੇਖੇ 55 ਬੰਦੇ ਉਰਾ ਮਰੇ।
ਹਾਂ, ਠੀਕ ਹੈ।
ਹਾਂ, ਕੋਈ ਅੱਗਾ ਕੋਈ ਪਿੱਛਾ, ਇਸ ਤਰ੍ਹਾਂ ਕਰਕੇ।
ਪਰ ਅੱਜ ਗੱਡੀ ਹੈਗੀ ਕਿਤੇ ਕਿਤੇ? ਕਹਿੰਦੇ ਘਨੌਰ ਥਾਣੇ 'ਚ ਖੜੀ ਹੈ।
ਗੱਡੀ ਥਾਣੇ ਥਾਣੇ ਮਾ ਜੀ, ਥਾਣੇ ਮਾ ਗੱਡੀ, ਥਾਣੇ ਮਾ ਘਨੌਰ।
ਹੂੰ।
ਹਾਂ,
ਉਦੋਂ ਫਿਰ ਪਿੰਡ ਦੇ ਲੋਕ ਜਦੋਂ ਛੱਡ ਕੇ ਚਲੇ ਗਏ ਸੀ, ਜਦੋਂ ਗੈਸ ਫੈਲ ਗਈ ਸੀ ਪਿੰਡਾਂ ਦੇ ਵਿੱਚ, ਕਹਿੰਦੇ ਵੀ ਜੇ ਇੱਕ ਦੂਰ ਦਰਾਡੇ ਕੋਈ ਬੀੜੀ ਵੀ ਪੀ ਰਿਹਾ ਕੁਛ ਏਦਾਂ, ਉੱਥੇ ਵੀ ਅੱਗ ਲੱਗ ਜਾਂਦੀ ਸੀ। ਤੇ ਫਿਰ ਕਿੰਨੇ ਦਿਨ ਬਾਅਦ ਲੋਕ ਇੱਥੇ ਆਏ ਸੀ ਵਾਪਸ? ਤੁਸੀਂ ਉਦੋਂ ਦੇਖਿਆ ਸੀ ਆਪਣੀ ਅੱਖੀਂ?
ਹਾਂ ਜੀ ਹਾਂ, ਮੈਂ ਉਸ ਟਾਈਮ 8 ਸਾਲ ਦਾ ਹੋਏ ਕਰਾਂ ਦਾ, 8 ਸਾਲ ਕੇ ਬੱਚੇ ਨੂੰ ਸੋਝੀ ਹੁਆ ਪੂਰੀ।
ਅੱਛਾ, ਫਿਰ
ਹਾਂ ਜੀ।
ਹਮਾਰੇ ਤਾਂ ਪੂਰਾ ਪਤਾ।
ਤੁਸੀਂ ਕਿੱਥੇ ਸੀ ਫਿਰ ਜਦੋਂ ਇੱਥੇ ਇਹ ਘਟਨਾ ਵਾਪਰੀ ਸੀ?
ਘਟਨਾ ਹੋਇਆ ਤਾਂ ਜੀ ਇਹ ਸਾਹਮਣੇ ਸਾਡੇ ਘਰ ਤੇ।
ਹਾਂ,
ਉਸ ਟਾਈਮ ਸਾਡੇ ਘਰ ਕੇ 4 ਮੈਂਬਰ ਫੂਕੇ ਤੇ 5 ਮੈਸਾਂ ਫੂਕੀ ਤੀ।
ਤੁਹਾਡੇ ਕੌਣ ਕੌਣ ਸੀ ਤੁਹਾਡੇ?
ਇੱਕ ਚਾਚਾ ਦਾ ਜੀ, ਦਾਦਾ ਦਾ, ਇੱਕ ਡੈਡੀ ਦਾ ਸਾਡਾ, ਇੱਕ ਮਾਤਾ ਦੀ।
ਮਤਲਬ ਤੁਸੀਂ ਉਦੋਂ ਜਿਵੇਂ ਤੁਹਾਡੇ ਪਰਿਵਾਰ 'ਚ ਹੋਏ ਸੀ, ਤੁਸੀਂ ਉਦੋਂ ਪਰਿਵਾਰ ਦੇ ਨਾਲ ਸੀ ਬਾਪੂ ਹੋਰਾਂ ਨਾਲ?
ਨਾਲ ਤੇ ਜੀ, ਜਦ ਮਤਲਬ ਫੂਕਾ ਉਰਾਂ ਦੇ ਫੂਕਾ ਉਹ ਪਰਾਂ ਨੂੰ ਗਏ ਨਾ, ਸਾਨੂੰ ਪਰੀ ਦੇ ਪਰਾਂ ਲੈ ਗਏ ਫਿਰ ਉਹ।
ਠੀਕ ਹੈ।
ਹਾਂ, ਉਰਾਂ ਨੂੰ ਨਹੀਂ ਆਣ ਦੀਏ ਅਸੀਂ। ਹਾਂ, ਪਤਾ ਲੱਗਿਆ ਵੀ ਅੱਗ ਲੱਗ ਰਹੀ ਹੈ, ਗੈਸ ਗਿਰ ਗਈ ਵੀ, ਫਿਰ ਉਹਨਾਂ ਨੇ ਉਰਾਂ ਨੂੰ ਨਹੀਂ ਆਣ ਦੀ, ਪਰੇ ਦੇ ਪਾਸੇ ਨੂੰ ਹੀ ਲੈ ਗਏ।
ਤੁਸੀਂ ਫਿਰ ਪਿੰਡ ਦੇ ਬਾਹਰ ਲੈ ਗਏ ਤੁਹਾਨੂੰ ਕੱਢ ਕੇ,
ਹਾਂ ਹਾਂ ਹਾਂ, ਉੱਥੇ ਫਿਰ 5 ਦਿਨ ਬਾਅਦ ਅਸੀਂ ਘਰ ਆਏ ਤੇ।
ਸਾਰਾ ਪਿੰਡ ਖਾਲੀ ਸੁੰਨਸਾਨ।
ਹਾਂ, ਖਾਲੀ ਤਾਂ ਜੀ, ਡਰੇ ਘਰਾਂ ਦੇ ਬਹੁਤ।
ਤੇ ਬਾਅਦ ਦੇ ਵਿੱਚ ਵੀ ਦਿੱਕਤ ਰਹੀ ਹੋਊਗੀ ਕਾਫੀ ਦਿਨ।
ਬਾਅਦ ਮਾ ਜੀ 1 ਸਾਲ ਤੋਂ ਮਤਲਬ ਨੀਂਦ ਨਹੀਂ ਆਵਦੇ, ਕੋਈ ਸੜਕ ਨੂੰ ਗੱਡੀ ਵੀ ਲਖਾ ਦੀ।
ਆ ਇੰਨੇ ਡਰਦੇ ਰਹੇ ਤੇ।
ਸਤਿ ਸ਼੍ਰੀ ਅਕਾਲ ਜੀ, Puadh TV Punjab ਦੇ ਨਾਲ ਤੁਸੀਂ ਜੁੜੇ ਹੋ। ਤੁਹਾਨੂੰ ਦਿਖਾ ਦਿੰਦੇ ਹਾਂ, ਅਸੀਂ ਘਨੌਰੀ ਖੇੜਾ ਪਿੰਡ ਦੇ ਵਿੱਚ ਖੜੇ ਹਾਂ, ਜੋ ਘਨੌਰ ਹਲਕੇ ਤੋਂ ਦੇ ਵਿੱਚ ਅਧੀਨ ਆਉਂਦਾ ਹੈ ਤੇ ਘਨੌਰ ਤੋਂ ਤਕਰੀਬਨ 1.5 ਕਿਲੋਮੀਟਰ ਦੀ ਦੂਰੀ ਤੇ ਹੈ। ਕਿਉਂਕਿ ਜਿੱਥੇ ਅਸੀਂ ਇਸ ਵਕਤ ਖੜੇ ਹਾਂ, ਇੱਥੇ ਇੱਕ ਘਟਨਾ ਵਾਪਰੀ ਸੀ 20 ਦਸੰਬਰ 1990 ਦੇ ਵਿੱਚ। ਇੱਥੇ ਇੱਕ ਗੈਸ ਦੀ ਗੱਡੀ ਪਲਟੀ ਸੀ, ਜਿਸ ਦੇ ਕਰਕੇ ਇਸ ਪਿੰਡ ਦੇ ਵਿੱਚ ਅਨੇਕਾਂ ਮੌਤਾਂ ਹੋਈਆਂ ਸਨ। ਬਾਪੂ ਜੀ ਦੱਸਣ ਦੇ ਅਨੁਸਾਰ ਤਕਰੀਬਨ 50 ਤੋਂ ਪਾਰ ਜਿਹੜੀਆਂ ਮੌਤਾਂ ਇੱਥੇ ਹੋਈਆਂ ਸਨ। ਤੇ ਬਾਪੂ, ਨਾਮ ਕੀ ਹੈ ਜੀ ਆਪਣਾ?
55।
ਹਾਂਜੀ, ਸਾਦਾ ਸਿੰਘ ਜੀ।
ਸਾਦਾ ਜੀ ਮੇਰਾ। ਹਾਂ।
ਬਾਪੂ ਜੀ, ਕੀ ਲੱਗਦਾ ਕਿ ਜਦੋਂ ਇੱਥੇ ਗੱਡੀ ਪਲਟੀ ਸੀ ਉਦੋਂ ਤੁਸੀਂ ਇੱਥੇ ਸੀ ਉਦੋਂ?
ਹਾਂ, ਉੱਥੇ ਤੇ ਜੀ।
ਤੇ ਕੀ ਘਟਨਾ ਵਾਪਰੀ ਸੀ, ਕੀ ਹੋਇਆ ਜੀ ਕੁਝ?
ਉਰੇ ਤੇ ਰਾਤ ਕੇ 12 ਵਜੇ ਗੱਡੀ ਗਿਰੀ थी, ਫਿਰ ਅੱਗ ਲੱਗੀ।
ਹੂੰ।
ਇਸ ਤਰ੍ਹਾਂ ਕਰਕੇ ਫਿਰ ਗਿਣੀ ਨਹੀਂ ਗਏ, ਬਹੁਤ ਅੱਗ ਲੱਗੀ, ਬਹੁਤ ਜ਼ਿਆਦਾ, ਅੱਧੇ ਪਿੰਡ ਮਾ ਫੈਲ ਗਈ।
ਹੂੰ। ਅੱਧੇ ਪਿੰਡ 'ਚ ਅੱਗ ਫੈਲ ਗਈ ਸੀ।
ਹਾਂ ਹਾਂਜੀ। ਹਾਂ, ਮੌਤਾਂ 55 ਹੋ ਗਈ ਸੀ ਜੀ।
ਤੇ ਕਿੰਨੀਆਂ ਮੌਤਾਂ ਕਿੰਨੀ ਹੋਈ ਸੀ ਪਿੰਡ ਦੀਆਂ? ਹੂੰ।
ਹਾਂਜੀ, 55।
ਗੱਡੀ ਪਲਟਣ ਦਾ ਕਾਰਨ ਕੀ ਸੀ? ਕਿਉਂ ਪਲਟੀ ਸੀ? ਕੀ ਤਾਂ ਕਰਕੇ ਪਲਟਾਈ ਸੀ ਵੀ ਇੱਥੇ ਛੱਪੜ ਹੈ ਵੀ ਇਹਦੇ ਵਿੱਚ?
ਛੱਪੜ ਕਰ ਉਰੇ ਛੱਪੜ ਕਰ ਉਲਟਾਈ ਦੀ ਜੀ, ਪਿੱਛੇ ਦੇ ਲੀਕ ਹੁੰਦੀ ਆਈ ਦੀ ਗੱਡੀ।
ਠੀਕ ਹੈ।
ਹਾਂਜੀ, ਉਰਾਣ ਦਾ ਵੀ ਟੇਢੀ ਹੋਈ ਨਹੀਂ ਪੂਰੀ, ਲੀਕ ਹੁੰਦੀ ਰਹੀ, ਹੁੰਦੀ ਰਹੀ, ਅੱਧੇ ਪਿੰਡ ਮਾ ਫੈਲ ਗਈ ਦੀ, ਤਾਂ ਫਿਰ ਅੱਗ ਮਿਲ ਗਈ, ਫਿਰ ਥੋੜ ਫੜ ਗਈ ਦੀ।
ਪਰ ਹਾਂ, ਠੀਕ ਹੈ। ਫਿਰ ਪਿੰਡ ਦੇ ਲੋਕ ਸੀ ਜਿਹੜੇ, ਉਹ ਫਿਰ ਕਿੱਥੇ ਪਿੰਡ 'ਚ ਰਹੇ ਸੀ ਜਾਂ ਪਿੰਡ ਛੱਡ ਕੇ ਚਲੇ ਗਏ ਸੀ?
ਪਿੰਡ ਛੱਡ ਬਾਹਰ ਭੱਜ ਗਏ ਤੇ ਜੀ ਕੁਛ ਤੋਂ ਬੰਦੇ।
ਆਪਣੇ ਸਾਰੇ ਘਰ ਛੱਡ ਕੇ ਭੱਜ ਗਏ ਸੀ।
ਹਾਂ, ਘਰ ਛੱਡ ਕੇ ਬਾਹਰ ਨਿਕਲ ਗਏ ਤੇ ਗਾਉਂ ਦੇ।
ਹੂੰ।
ਫਿਰ ਜਹਾਂ ਤੇ ਅੱਗ ਲੱਗੀ, ਉੱਥੋਂ ਬੁਰਾ ਹਾਲ ਥਾ, ਦੇਖਿਆ ਨਹੀਂ ਜਾਂਦਾ।
ਹੂੰ।
ਜਿਹੜੇ ਬੰਦੇ ਬਚੇ ਆ ਜੀ, ਭੱਜ ਭੱਜ ਕੇ ਬਚੇ ਆ ਬਾਹਰ।
ਹੂੰ।
ਹਾਂ
55 ਤੁਸੀਂ ਦੱਸਦੇ ਹੋ ਜਿਹੜੇ ਮਨੁੱਖਾਂ ਦੀ ਜਾਨ ਹੋਈ ਸੀ, ਤੇ ਬਾਕੀ ਪਸ਼ੂ ਪੰਛੀ ਜਿਹੜੇ ਬਾਕੀ ਉਹ ਹੁੰਦਾ ਜਾਏ।
ਹਾਂ, 55 ਉਹ ਤੋਂ ਅੰਦਾਜ਼ਾ ਹੀ ਨਹੀਂ ਜੀ, ਉਹ ਤੋਂ ਅੰਦਾਜ਼ਾ ਨਹੀਂ ਕੋਈ ਪੰਛੀਆਂ ਹੋ।
ਤੁਸੀਂ ਆਪਣੇ ਅੱਖੀ ਸਾਹਮਣੇ ਦੇਖਿਆ ਕੋਈ ਐਦਾਂ?
ਹਾਂਜੀ ਹਾਂ, ਮੈਂ ਆਪ ਦੇਖੇ, ਮੈਂ ਆਪ, ਹਾਂਜੀ, ਮੈਂ ਆਪ ਦੇਖੇ 55 ਬੰਦੇ ਉਰਾ ਮਰੇ।
ਹਾਂ, ਠੀਕ ਹੈ।
ਹਾਂ, ਕੋਈ ਅੱਗਾ ਕੋਈ ਪਿੱਛਾ, ਇਸ ਤਰ੍ਹਾਂ ਕਰਕੇ।
ਹੂੰ।
ਹਾਂਜੀ, ਸਾਰਾ
ਫਿਰ ਉਹਨਾਂ ਦੇ ਉੱਤੇ ਜਿਹਨੇ ਜਿਹੜਾ ਡਰਾਈਵਰ ਸੀ ਕੋਈ, ਉਹਦੇ ਕਾਰਵਾਈ ਹੋਈ ਸੀ ਕਿਤੇ?
ਨਾ ਉਸ ਪਰ ਤਾਂ ਨਹੀਂ ਕੋਈ ਹੋਈ, ਜਿਹੜਾ ਡਰਾਈਵਰ ਦਾ ਉਸ ਪਰ ਤਾਂ ਕੋਈ ਨਹੀਂ ਹੋਈ ਜੀ ਨਾ।
ਹੂੰ। ਪਰ ਅੱਜ ਗੱਡੀ ਹੈਗੀ ਕਿਤੇ? ਕਿਤੇ ਕਹਿੰਦੇ ਘਨੌਰ ਥਾਣੇ 'ਚ ਖੜੀ ਹੈ।
ਗੱਡੀ ਥਾਣੇ ਥਾਣੇ ਮਾ ਜੀ, ਥਾਣੇ ਮਾ ਗੱਡੀ, ਥਾਣੇ ਮਾ ਘਨੌਰ।
ਹੂੰ, ਠੀਕ ਹੈ।
ਹਾਂ ਹਾਂ,
ਤੇ ਉਦੋਂ ਫਿਰ ਪਿੰਡ ਦੇ ਲੋਕ ਜਦੋਂ ਛੱਡ ਕੇ ਚਲੇ ਗਏ ਸੀ, ਜਦੋਂ ਗੈਸ ਫੈਲ ਗਈ ਸੀ ਪਿੰਡਾਂ ਦੇ ਵਿੱਚ, ਕਹਿੰਦੇ ਵੀ ਜੇ ਇੱਕ ਦੂਰ ਦਰਾਡੇ ਕੋਈ ਬੀੜੀ ਵੀ ਪੀ ਰਿਹਾ ਕੁਛ ਏਦਾਂ, ਉੱਥੇ ਵੀ ਅੱਗ ਲੱਗ ਜਾਂਦੀ ਸੀ। ਤੇ ਫਿਰ ਕਿੰਨੇ ਦਿਨ ਬਾਅਦ ਲੋਕ ਇੱਥੇ ਆਏ ਸੀ ਵਾਪਸ?
ਮਤਲਬ ਉਧਰ ਉਧਰ ਚਲੇ ਗਏ ਤੇ ਦਿਨ ਮਾ ਆ ਗਏ ਤੇ ਫਿਰ ਅੱਗ ਜਹਾਂ ਖੜ ਗਈ, ਖੜ ਗਈ ਥੋੜ, ਫਿਰ ਅੱਗਾ ਨਹੀਂ ਫੈਲ ਰਹੀ ਨਾ।
ਹੂੰ।
ਹਾਂ, ਜਹਾਂ ਦੀ ਅੱਗ ਲੱਗੀ ਲੱਗੀ।
ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਸਿੱਧੀ ਤਸਵੀਰ। ਬਾਪੂ, ਜਿਹੜੇ ਇਹ ਘਰ ਬਣੇ ਹੋਏ ਨੇ ਛੱਪੜ ਦੇ ਨੇੜੇ, ਪਹਿਲਾਂ ਹੈ ਸੀ ਕਿ ਬਾਅਦ ਚ ਬਣੇ ਉਸ ਤੋਂ ਬਾਅਦ?
ये तो बाद में बने हैं नहीं, ये तो बाद में बने हैं, ये तो बाद में बने हैं।
ਇਹ ਤਾਂ ਬਾਅਦ ਚ ਬਣੇ ਆ ਜੀ।
ये ਉੱਤੇ ਪਿੱਛਾ ਦੇ ਘਰ ਇਹਨਾਂ ਦੇ ਛੱਪੜਾਂ ਦੇ
ਇਹ ਪਿੰਡ ਦੇ ਕਿੰਨੇ ਕੁ ਘਰ ਨੇ ਇਸ ਚ ਵੈਸੇ ਉਦਾਂ?
ਉਸ ਤਰ੍ਹਾਂ ਅੱਧਾ ਕੁ ਪਿੰਡ ਹੋਊਗਾ ਮਤਲਬ ਇਸ ਤੇ ਤੋਂ ਅੱਗੇ ਤੱਕ ਫੈਲਰ ਗਏ।
ਪਹਿਲਾਂ ਤਾਂ 100 ਘਰ ਤਾ ਜੀ, ਪਹਿਲਾਂ ਤਾਂ 100 ਘਰ ਤਾ ਜੀ, 200 ਘਰ ਹੋ ਗਏ ਜੀ, ਉਸ ਤੋਂ ਬਾਅਦ ਆਬਾਦੀ ਵੱਧ ਗਈ।
ਹਾਂ, ਹੋਰ
34 ਸਾਲ ਹੋ ਗਏ ਜੀ ਇਸ ਗੱਲ ਨੂੰ।
ਠੀਕ ਹੈ।
ਹਾਂ ਜੀ।
ਹੁਣ 90 ਮੈਂ ਹੋ ਗਈ।
ਤੇ ਸਰਕਾਰ ਨੇ ਕੁਝ ਮੁਆਵਜ਼ਾ ਕੁਝ ਦਿੱਤਾ ਸੀ ਕਿਤੇ ਜਿਹੜੇ ਪੀੜਤ ਪਰਿਵਾਰਾਂ ਨੂੰ ਕੁਝ ਏਦਾਂ?
ਨਹੀਂ, ਕੁਝ ਥੋੜਾ ਬਹੁਤਾ ਤਾਂ ਦਿਆ ਜੀ ਗੌਰਮੈਂਟ ਨੇ।
ਮੁਆਵਜ਼ਾ ਜੀ ਥੋੜਾ ਬਹੁਤਾ ਦਿਆ ਤਾਂ ਜਿਹੜਾ ਕਿ ਮਤਲਬ ਨੁਕਸਾਨ ਹੋਏ ਤੇ ਜਿਨ੍ਹਾਂ ਕੇ ਬੰਦੇ ਫੂਕ ਗਏ ਆ, ਮਰ ਗਏ, ਉਹ ਤੋਂ ਬੰਦਿਆਂ ਕੇ ਪਿੱਛਾ ਪੈ ਰਹੇ ਤੇ ਜਿਨ੍ਹਾਂ ਦਾ ਮਤਲਬ ਨੁਕਸਾਨ ਨਹੀਂ ਤਾਂ ਉਹ ਡਬਲ ਲੈ ਗਏ ਤੇ।
ਅੱਛਾ।
ਹਾਂ, ਨਹੀਂ ਨਹੀਂ,
ਹਾਂ ਜੀ।
ਆਹ ਦਿੱਕਤ ਬਹੁਤ ਹੈ।
ਹਾਂ ਜੀ।
ਤੇ ਤੁਸੀਂ ਉਦੋਂ ਦੇਖਿਆ ਸੀ ਆਪਣੀ ਅੱਖੀਂ?
ਹਾਂ ਜੀ ਹਾਂ, ਮੈਂ ਉਸ ਟਾਈਮ 8 ਸਾਲ ਦਾ ਹੋਏ ਕਰਾਂ ਦਾ, 8 ਸਾਲ ਕੇ ਬੱਚੇ ਨੂੰ ਸੋਝੀ ਹੁਆ ਪੂਰੀ।
ਅੱਛਾ।
ਹਾਂ ਜੀ।
ਫਿਰ ਤੁਸੀਂ ਕਿੱਥੇ ਸੀ ਫਿਰ ਜਦੋਂ ਇੱਥੇ ਇਹ ਘਟਨਾ ਵਾਪਰੀ ਸੀ?
ਮੈਨੂੰ ਤਾਂ ਪੂਰਾ ਪਤਾ।
ਘਟਨਾ ਹੋਇਆ ਤਾਂ ਜੀ ਇਹ ਸਾਹਮਣੇ ਸਾਡੇ ਘਰ ਤੇ।
ਹਾਂ।
ਉਸ ਟਾਈਮ ਸਾਡੇ ਘਰ ਕੇ 4 ਮੈਂਬਰ ਫੂਕੇ ਤੇ 5 ਮੈਸਾਂ ਫੂਕੀ ਤੀ।
ਅੱਛਾ, ਤੁਹਾਡੇ ਕੌਣ ਕੌਣ ਸੀ ਤੁਹਾਡੇ?
ਇੱਕ ਚਾਚਾ ਦਾ ਜੀ, ਦਾਦਾ ਦਾ, ਇੱਕ ਡੈਡੀ ਦਾ ਸਾਡਾ, ਇੱਕ ਮਾਤਾ ਦੀ।
ਅੱਛਾ, ਠੀਕ ਹੈ। ਫਿਰ ਸਰਕਾਰ ਨੇ ਕੁਝ ਕਿਹਾ ਸੀ, ਦਿੱਤਾ ਕੁਝ ਕਿ ਨਹੀਂ?
ਸਰਕਾਰ ਨੇ ਕਿਹਾ ਜੀ ਕੰਮ ਖੋਈ ਹੋ ਗਈ ਤੇ ਉਹਨਾਂ ਕੀ ਪਤਾ ਹੀ ਕੰਮ ਨਹੀਂ ਹੋਏ ਉਹਨਾਂ ਕੇ ਪਾਸ, ਜਦ ਕੇ ਫੂਕੇ ਵੇ ਕਾਮਯਾਬ ਨਹੀਂ ਹੋਏ, ਰੁਪਈਆ 20-20 ਹਜ਼ਾਰ ਦੀ ਤਾਂ ਕਿਆ ਬਣਾ ਉਸ।
ਕਿਉਂਕਿ ਜੇ ਪਰਿਵਾਰ ਦੇ ਵਿੱਚ ਚਾਰ ਜੀ ਚਲੇ ਜਾਣ ਤਾਂ ਕਿੱਥੇ ਭਰਪਾਈ ਹੁੰਦੀ ਹੈ?
ਹਾਂ ਜੀ।
ਪੈਸਾ ਕੋਈ ਇਹੋ ਜਿਹਾ ਕੁਝ ਭਰਪਾਈ ਨਹੀਂ ਕਰ ਸਕਦਾ।
ਹਾਂ ਜੀ ਹਾਂ।
ਤੇ ਹੋਰ ਕਿੰਨੇ ਕੋਈ ਹੈ ਇੱਥੇ ਜਿਹਦੇ ਪਰਿਵਾਰ ਦੇ ਨਾਲ ਇਹ ਘਟਨਾ ਵਾਪਰੀ ਹੋਈ, ਜਿਹਦੇ ਪਰਿਵਾਰ ਦਾ ਜੀ ਚਲਾ ਗਿਆ ਹੋਵੇ ਇਸ ਘਟਨਾ ਦੇ ਵਿੱਚ? ਇੱਥੇ ਹੈ ਕੋਈ ਹੋਰ?
ਨਾ ਜੀ, ਨਾ ਮੈਂ ਤਾਂ ਨਹੀਂ ਹੈਗਾ ਕੋਈ।
ਮੀਂਹ ਕੇ ਲਾਣੇ में तो कई गए हैं, कई मरे थे।
ਜੀ।
ये ਮੀਂਹ ਕੇ ਲਾਣੇ में तो कई मरे हैं जी, मेरा बड़े लाने में तो मरे हैं, उन्होंने तो है नहीं वो कोई।
ਠੀਕ ਹੈ।
ਉਸ ਟਾਈਮ 25-30 ਮੌਤ, 25-30 ਮੌਤਾਂ ਹੋਈ ਦੀ ਜੀ ਮਾਰਾ, 55।
55 55 थी जी, 55 55
55।
ਹਾਂ ਜੀ।
ਠੀਕ ਹੈ।
ਰਲ ਮਿਲ ਕੇ 55 थी।
ਕੁਝ ਪਹਿਲਾਂ ਹੋ ਗਿਆ, ਕੁਝ ਬਾਅਦ ਦੇ ਵਿੱਚ, ਜਿਵੇਂ ਹਸਪੀਟਲ
ਹਾਂ ਹਾਂ ਜੀ ਹਾਂ ਜੀ, ਕੁਛ ਤੁਰਤ ਹੋ ਗਈ ਜੀ, ਕੁਛ 15 ਦਿਨ ਬਾਅਦ ਹੋ ਗਈ, ਕੋਈ 20 ਦਿਨ ਬਾਅਦ ਹੋ ਗਈ, ਮਹੀਨੇ ਬਾਅਦ ਹੋ ਗਈ।
ਯਾਨੀ
ਉਹਦੇ ਨਾਲ ਪੀੜਤ ਸੀ ਬਾਕੀ।
55 ਮੌਤਾਂ
ਹਾਂ ਜੀ ਹਾਂ।
ਮੈਨੂੰ ਤਾਂ ਸਾਰੀ ਬਾਤ ਦਾ ਪਤਾ ਨਹੀਂ ਇਸਦਾ।
ਠੀਕ ਹੈ।
ਹਾਂਜੀ, 55 ਮੌਤਾਂ ਹੋਈ ਸੀ ਰਲ ਮਿਲ ਕੇ ਸਾਰੀ। ਡੰਗਰਾਂ ਦਾ ਤਾਂ ਹੁੰਦਾ ਜੀ, ਪਸ਼ੂਆਂ ਦਾ।
ਠੀਕ ਹੈ।
ਹਾਂ, ਬੇਵਸ ਤੇ ਬਹੁਤੇ। ਹਾਂਜੀ,
ਫਿਰ ਇਕੱਠੇ ਸ਼ਮਸ਼ਾਨ ਘਾਟ ਦੇ ਵਿੱਚ ਨੇ।
ਮਤਲਬ ਇਕੱਠੇ ਵੀ ਲੈ ਜਾਂਦੇ, ਅੱਗਾ ਪਿੱਛਾ ਲੈ ਜਾਂਦੇ, ਯਾਨੀ ਮਸਾਨ ਘਾਟ ਮੈਂ ਲੈ ਜਿਹੜੇ ਦੇ ਪਿੰਡਾਂ ਵਾਲੇ ਜਿਹੜੇ ਬਾਹਰ ਕੇ ਤੇ ਬੰਦੇ ਉਹ ਆਣ ਕਾ ਬਹੁਤ ਧੀਰੇ ਦੇ ਲੱਕੜੀ ਗੋਹਾ ਐਰਾ ਵਗੈਰਾ, ਹਾਂ, ਖਾਣੇ ਪੀਣੇ ਸਭ ਧੀਰੇ ਦੇ ਬਾਹਰ ਕੇ ਪਿੰਡਾਂ ਵਾਲੇ ਧੀਰੇ ਦੇ ਆਣ ਜਾਣ।
ਸਭ ਤੋਂ ਜ਼ਿਆਦਾ ਜੇਕਰ ਦੇਖਿਆ ਜਾਵੇ ਇਸ ਪਿੰਡ ਦੇ ਵਿੱਚ ਇਕੱਠੇ, ਜਿਵੇਂ ਆਪਾਂ ਅੱਜ ਵੀ ਦੇਖਦੇ ਹਾਂ ਕਈ ਐਸੀ ਮੰਦਭਾਗੀ ਘਟਨਾਵਾਂ ਆਉਂਦੀਆਂ ਨੇ ਵੀ ਹਾਂ ਫਲਾਣੇ ਪਿੰਡ ਦੇ ਵਿੱਚ ਤਿੰਨ ਪਰਿਵਾਰਾਂ ਦਾ ਤਿੰਨ ਸਿਵੇ ਇਕੱਠੇ ਬਲੇ ਨੇ, ਪਰ ਇੱਥੋਂ ਸਭ ਤੋਂ ਜ਼ਿਆਦਾ ਸਿਵੇ ਉਦੋਂ ਬਲੇ ਸੀ।
ਹਾਂ ਹਾਂ ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਹੋਇਆ ਜੀ, ਕਈ ਕਈ ਮੌਤਾਂ ਹੋਈਆਂ ਔਰ ਇਕੱਠੀ। ਹਾਂ, ਬਹੁਤ ਬੁਰਾ ਹਾਲ ਦਾ, ਦੇਖਿਆ ਨਹੀਂ ਜਾਂਦਾ।
ਬਿਲਕੁਲ।
ਹਾਂ,
ਤੁਹਾਡਾ ਘਰ ਇੱਥੇ ਨਜ਼ਦੀਕ ਹੀ ਹੈ ਬਾਈ ਜੀ ਇਹਦੇ?
ਮੇਰਾ ਘਰ ਇਹੀ ਹੈ ਜੀ, ਇਹੀ ਦਾ
ਹਾਂ ਜੀ ਹਾਂ ਜੀ।
ਬਾਈ ਤੁਹਾਡਾ?
ਇਹ ਜੀ ਦੀ ਕੀ ਹੈ ਜੀ ਇੱਧਰ।
ਅੱਛਾ, ਸਾਹਮਣੇ ਵਾਲਾ।
ਤਾਂ ਪਹਿਲਾਂ ਉਰੀ ਰਹਾ ਦਾ ਬਲਕਿ।
ਹਾਂ ਜੀ ਹਾਂ।
ਉਦੋਂ ਵੀ ਤੁਹਾਡਾ ਇੱਥੇ ਸੀ ਘਰ, ਤਾਂ ਕਰਕੇ ਜ਼ਿਆਦਾ ਅਸਰ ਹੋਇਆ ਸੀ ਨੇੜੇ?
ਨਾ ਜੀ, ਮਤਲਬ ਪਹਿਲਾਂ ਤਾਂ ਅੰਦਰ ਰਹੇ ਕਰਦੇ ਅਸੀਂ, ਫਿਰ ਬਾਹਰ ਆ ਗਏ ਤੇ।
ਜਿਵੇਂ ਤੁਸੀਂ ਦੱਸਿਆ ਤੁਹਾਡੇ ਚਾਰ ਜੀ ਚਲੇ ਗਏ ਸੀ, ਪਰ ਤੁਸੀਂ ਉਦੋਂ ਕਿੱਥੇ ਸੀ ਉਦੋਂ ਤੁਸੀਂ?
ਨਹੀਂ ਜੀ, ਅਸੀਂ ਤਾਂ ਨਾ ਮਤਲਬ ਫੋਗੇ ਤੇ ਹਾਂ ਜੀ, ਗਏ ਤੋਂ ਤੇ ਬਚ ਗਏ ਤੇ, ਬਾਕੀ ਹੋਰ ਮੌਤਾਂ ਬਹੁਤ ਹੋਈ ਦੀ ਪਿੰਡਾਂ ਦੇ।
ਨਹੀਂ ਨਹੀਂ, ਮੈਂ ਕਿਹਾ ਜਦੋਂ ਤੁਹਾਡੇ ਜਿਵੇਂ ਚਾਰ ਜੀ ਤੇ ਤੁਹਾਡੇ ਇੱਥੇ ਕੀ ਫੁੱਕੇ ਗਏ ਸੀ ਕਿੱਦਾਂ ਕੀ?
ਫੁੱਕ ਗਏ ਤੇ ਜੀ। ਅਸੀਂ ਜਿਸ ਤਰ੍ਹਾਂ ਮਤਲਬ ਬੱਚੇ ਹੋਏ ਕਰਾਂ ਦੇ ਘਰਾਂ ਦੇ ਬਾਹਰ ਨਿਕਲ ਕੇ ਦੇਖਣ ਲੱਗੇ ਆ ਕੇ ਵੀ ਕਿਆ ਹੋ ਰਿਹਾ ਬਾਹਰ, ਅਸੀਂ ਬੱਚੇ ਦੇ ਅੰਦਰ ਪਏ ਤੇ
ਠੀਕ।
ਨਹੀਂ, ਤੁਹਾਡੇ ਜਿਵੇਂ ਤੁਸੀਂ ਚਾਚਾ ਜੀ ਦਾ, ਆਪਣੇ ਫਾਦਰ ਸਾਹਿਬ ਦਾ ਦੱਸਿਆ, ਉਹਨੂੰ ਜਾਨੀ ਨੁਕਸਾਨ ਹੋਇਆ ਸੀ ਕਿ ਕਿੱਦਾਂ?
ਹਾਂ ਜੀ, ਜੱਦੀ ਹੋਇਆ ਤਾ ਜੀ।
ਜਾਨੀ ਨੁਕਸਾਨ ਹੋ ਗਿਆ ਸੀ ਉਦੋਂ, ਇਸ ਨੁਕਸਾਨੇ ਗਏ ਸੀ। ਮਤਲਬ ਤੁਸੀਂ ਉਦੋਂ ਜਿਵੇਂ ਤੁਹਾਡੇ ਪਰਿਵਾਰ 'ਚ ਹੋਏ ਸੀ, ਤੁਸੀਂ ਉਦੋਂ ਪਰਿਵਾਰ ਦੇ ਨਾਲ ਸੀ ਬਾਪੂ ਹੋਰਾਂ ਨਾਲ?
ਨਾਲ ਤੇ ਜੀ, ਜਦ ਮਤਲਬ ਫੂਕਾ ਉਰਾਂ ਤੇ ਫੂਕਾ ਉਹ ਪਰਾਂ ਨੂੰ ਗਏ ਨਾ, ਸਾਨੂੰ ਪਰੀ ਦੇ ਪਰਾਂ ਲੈ ਗਏ ਫਿਰ ਉਹ।
ਠੀਕ ਹੈ।
ਹਾਂ, ਉਰਾਂ ਨੂੰ ਨਹੀਂ ਆਣ ਦੀਏ ਅਸੀਂ।
ਅੱਛਾ, ਤੁਹਾਨੂੰ ਪਤਾ ਲੱਗਿਆ ਜਦੋਂ
ਹਾਂ, ਪਤਾ ਲੱਗਿਆ ਵੀ ਅੱਗ ਲੱਗ ਰਹੀ ਹੈ, ਗੈਸ ਗਿਰ ਗਈ ਵੀ, ਫਿਰ ਉਹਨਾਂ ਨੇ ਉਰਾਂ ਨੂੰ ਨਹੀਂ ਆਣ ਦੀ, ਪਰਲੇ ਪਾਸੇ ਨੂੰ ਹੀ ਲੈ ਗਏ।
ਅੱਛਾ, ਫਿਰ ਪਿੰਡ ਦੇ ਬਾਹਰ ਲੈ ਗਏ ਤੁਹਾਨੂੰ ਕੱਢ ਕੇ?
ਹਾਂ, ਉੱਥੇ ਫਿਰ 5 ਦਿਨ ਬਾਅਦ ਅਸੀਂ ਘਰ ਆਏ ਤੇ।
ਫਿਰ ਕਿੱਥੇ ਰਹੇ ਸੀ ਫਿਰ?
ਡਰਦੇ ਇੱਧਰ ਬਾਹਰ ਰਹੇ ਤੇ ਜੀ, ਘਨੌਰ ਡੇਰਿਆਂ 'ਚ।
ਅੱਛਾ, ਘਨੌਰ ਡੇਰਿਆਂ 'ਚ।
ਹਾਂ।
ਸਾਰਾ ਪਿੰਡ ਖਾਲੀ ਸੁੰਨਸਾਨ।
ਹਾਂ, ਖਾਲੀ ਤਾਂ ਜੀ, ਡਰੇ ਘਰਾਂ ਦੇ ਬਹੁਤ।
ਤੇ ਬਾਅਦ ਦੇ ਵਿੱਚ ਵੀ ਦਿੱਕਤ ਰਹੀ ਹੋਊਗੀ ਕਾਫੀ ਦਿਨ?
ਬਾਅਦ ਮਾ ਜੀ ਇੱਕ ਸਾਲ ਤੋਂ ਮਤਲਬ ਨੀਂਦ ਨਹੀਂ ਆਵਦੇ, ਕੋਈ ਸੜਕ ਨੂੰ ਗੱਡੀ ਵੀ ਲਖਾ ਦੀ ਆ, ਇੰਨੇ ਡਰਦੇ ਰਹੇ ਤੇ।
ਅਬ ਉਸ ਤੋਂ ਬਾਅਦ ਹਾਲਾਤ ਕਦੋਂ ਸੁਧਰੇ ਸਨ ਕਿ ਉਸ ਤੋਂ ਬਾਅਦ ਮੁਸ਼ਕ ਬਦਬੂ ਮਾਰੀ ਗਈ ਹੋਣੀ ਗੈਸ ਦੀ?
ਹੈ ਜੀ।
ਜਦੋਂ ਇਹ ਘਟਨਾ ਵਾਪਰੀ ਸੀ, ਉਸ ਤੋਂ ਬਾਅਦ ਵੀ ਕਈ ਮਹੀਨੇ ਜਾਂ ਫਿਰ ਸਾਲ ਉੱਥੇ ਜਿਹਦੀ ਜਿਹੜੀ ਸਮੈਲ ਹੈ ਉਹ ਆਉਂਦੀ ਰਹੀ ਹੋਣੀ ਗੈਸ ਦੀ।
ਇਹ ਤਾਂ ਆਂਦੀ ਰਹੀ ਜੀ, ਇਹ ਪੂਰੀ ਗੱਡੀ ਬਹੁਤ ਦਿਨਾਂ ਖੜੀ ਰਹੀ, ਫਿਰ ਥਾਣੇ ਮੈਂ ਘਨੌਰ ਗੱਡੀ ਇਸ ਟਾਈਮ ਵੀ ਹੈ ਘਨੌਰ, ਗਲ ਗਈ ਬਲਕਿ ਗੱਡੀ 90 ਮੈਂ ਗਿਰੀ ਤੀ ਔਰ 12ਵਾਂ ਮਹੀਨਾ ਦਾ, 12ਵਾਂ ਮਹੀਨਾ ਦਾ, 12ਵਾਂ ਮਹੀਨਾ ਦਾ।
ਤੇ ਆਪਣਾ ਨਾਮ ਕੀ ਸੀ ਬਾਈ ਜੀ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ। ਸੋ ਇਹ ਜਿਹੜੀ ਘਟਨਾ ਤੁਹਾਨੂੰ ਦੱਸੀ ਹੈ ਵੀ 19 ਜਿਹੜੀ ਆਪਣਾ 20 ਅਪ੍ਰੈਲ, ਜਿਹੜੀ 20 ਦਸੰਬਰ ਸੀ 1990 ਦੇ ਵਿੱਚ ਇਹ ਘਟਨਾ ਵਾਪਰੀ ਸੀ ਘਨੌਰੀ ਖੇੜਾ ਪਿੰਡ ਦੇ ਵਿੱਚ, ਜਿੱਥੇ ਬਥੇਰੀਆਂ ਜਿਹੜੀ ਜਾਨੀ ਨੁਕਸਾਨਾਂ ਜਿਹੜੀ ਹੋਈਆਂ ਸਨ ਤੇ ਜਿਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤਾਂ ਇਸ ਤੋਂ ਬਾਅਦ ਅਸੀਂ ਤੁਹਾਨੂੰ ਉਹ ਗੱਡੀ ਦੀ ਤਸਵੀਰਾਂ ਦਿਖਾਵਾਂਗੇ ਜਿਹੜੀ ਗੱਡੀ ਇੱਥੇ ਪਲਟੀ ਸੀ, ਅੱਜ ਵੀ ਘਨੌਰ ਜਿਹੜਾ ਥਾਣਾ ਹੈ ਉਹਦੇ ਵਿੱਚ ਖੜੀ ਹੈ। ਤੁਸੀਂ ਜੁੜੋ Puadh TV Punjab ਦੇ ਨਾਲ, ਤੁਹਾਡਾ ਧੰਨਵਾਦ।